ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ news ਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਵੱਡੀਆਂ ਖਬਰਾਂ ਨੂੰ ਲੈ ਕੇ। ਪਾਉਂਦੇ ਹਾਂ ਇੱਕ ਵਾਰ ਨਜ਼ਰ ਮੁੱਖ ਸੁਰਖੀਆਂ।
INDIA ਗਠਬੰਧਨ ਨੂੰ ਲੈ ਕੇ ਬੋਲੇ cm ਭਗਵੰਤ ਮਾਨ,ਕਿਹਾ ਅਸੀਂ ਇਕੱਲੇ ਲੜਨਾ ਵੀ ਜਾਣਦੇ ਹਾਂ ਤੇ ਸਰਕਾਰ ਬਣਾਉਣੀ ਵੀ ਜਾਣਦੇ ਹਾਂ। ਡੀਸੀ ਵੱਲੋਂ ਹੁਕਮ ਜਾਰੀ, ਫਰੀਦਕੋਟ ਦੇ ਦਫ਼ਤਰਾਂ 'ਚ ਜੀਨਸ ਤੇ ਟੀ-ਸ਼ਰਟ ਪਾ ਕੇ ਆਉਣ ਤੇ ਲੱਗੀ ਪਾਬੰਦੀ। ਜਲੰਧਰ ਦਿਹਾਤੀ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਨੌਂ ਕਿਲੋ ਹੈਰੋਇਨ ਸਣੇ ਨਸ਼ਾ ਤਸਕਰ ਕੀਤੇ ਗ੍ਰਿਫਤਾਰ। ਲੰਗਰ ਝੂਠ ਘੁਟਾਲਾ ਮਾਮਲੇ 'ਚ ਸੱਤ ਮੁਲਾਜ਼ਮਾਂ ਨੂੰ ਛੱਡ ਕੇ ਬਾਕੀ ਸਾਰੇ ਹੋਏ ਬਹਾਲ, ਐਸਜੀਪੀਸੀ ਪ੍ਰਧਾਨ ਨੇ ਦਿੱਤੀ ਜਾਣਕਾਰੀ। Punjab ਸਰਕਾਰ ਵੱਲੋਂ ਚਲਾਏ ਨਸ਼ਾ ਵਿਰੋਧੀ ਮੁਹਿੰਮ 'ਚ ਜੁੜੇ ਅਦਾਕਾਰ ਗੁੱਗੂ ਗਿੱਲ, ਕਿਹਾ ਚਿੱਟੇ ਨੇ ਕਈ ਘਰ ਉਜਾੜੇ, ਇਸ ਨਸ਼ੇ ਤੋਂ ਬਚਣਾ ਬਹੁਤ ਜ਼ਰੂਰੀ। ਵਿਜੀਲੈਂਸ ਵੱਲੋਂ ਨਗਰ ਨਿਗਮ ਲੁਧਿਆਣਾ ਦਾ ਸੁਪਰਵਾਈਜ਼ਰ ਕਾਬੂ, ਤਨਖਾਹ ਜਾਰੀ ਕਰਨ ਬਦਲੇ ਲੈਂਦਾ ਸੀ ਰਿਸ਼ਵਤ। ਦਿੱਲੀ 'ਚ ਹੋਣ ਵਾਲੇ ਜੀ ਵੀਹ ਸੰਮੇਲਨ ਨੂੰ ਲੈ ਕੇ ਰਿਵਾੜੀ 'ਚ ਅਲਰਟ, ਪੁਲਿਸ ਨੇ ਟ੍ਰੈਫਿਕ ਐਡਵਾਈਜ਼ਰੀ ਕੀਤੀ ਜਾਰੀ। ਵਿਜੀਲੈਂਸ ਵਿਭਾਗ ਵੱਲੋਂ ਵੱਡੀ ਕਾਰਵਾਈ, ਨਗਰ ਨਿਗਮ ਲੁਧਿਆਣਾ ਦਾ ਸੁਪਰਵਾਈਜ਼ਰ ਕਾਬੂ, ਤਨਖਾਹ ਜਾਰੀ ਕਰਨ ਬਦਲੇ ਲੈਂਦਾ ਸੀ ਰਿਸ਼ਵਤ। Punjab 'ਚ ਨਸ਼ੇ ਦੀ ਵਿਕਰੀ ਜਾਰੀ, ਅੰਮ੍ਰਿਤਸਰ ਪੁਲਿਸ ਨੇ ਸਾਢੇ ਤਿੰਨ ਕਰੋੜ ਦੀ ਹੈਰੋਇਨ ਕੀਤੀ ਬਰਾਮਦ, ਤਿੰਨ ਡਿਸਟ੍ਰੀਬਿਊਟਰ ਵੀ ਕੀਤੇ ਗ੍ਰਿਫਤਾਰ। ਇੰਸਟਾਗ੍ਰਾਮ ਦੀ ਫਰਜ਼ੀ ਆਈਡੀ ਬਣਾ ਕੇ ਗਿਆਰ੍ਹਵੀਂ ਦੀ ਵਿਦਿਆਰਥਣ ਦੀਆਂ ਫਰਜ਼ੀ ਅਸ਼ਲੀਲ ਫੋਟੋਆਂ ਕੀਤੀ ਅਪਲੋਡ, ਪੁਲਿਸ ਨੇ ਲੁਧਿਆਣਾ ਦੇ ਪ੍ਰਿੰਸ ਗੌਤਮ ਖਿਲਾਫ ਮੁਕੱਦਮਾ ਦਰਜ ਕਰਕੇ ਕੀਤਾ ਗ੍ਰਿਫਤਾਰ। ਚੰਦਰਯਾਨ ਤਿੰਨ ਤੋਂ ਬਾਅਦ ਹੁਣ ਅਦਿੱਤਿਆ ਐਲ ਵਨ ਨੇ ਲਈ ਸੈਲਫੀ, ਧਰਤੀ ਤੇ ਚੰਦਰਮਾ ਦਾ ਦਿਖਾਇਆ ਸ਼ਾਨਦਾਰ ਦ੍ਰਿਸ਼। ਪਹਿਲਵਾਨ ਬਜਰੰਗ ਪੂਨੀਆ ਖਿਲਾਫ ਦਾਇਰ ਮਾਨਹਾਨੀ ਦਾ ਕੇਸ, ਸੁਣਵਾਈ ਚੌਦਾਂ ਸਤੰਬਰ ਤੱਕ ਹੋਈ ਮੁਲਤਵੀ। ਮਹਿੰਦੀਪੁਰ ਬਾਲਾਜੀ ਵਿਖੇ ਸ਼ਰਧਾਲੂਆਂ ਨਾਲ ਭਰੀ ਮਿਨੀ ਬੱਸ ਟਰਾਲੇ ਦੀ ਟੱਕਰ ਮਗਰੋਂ ਪਲਟੀ, ਔਰਤ ਸਣੇ ਦੋ ਦੀ ਹੋਈ ਮੌਤ, ਕਈ ਲੋਕ ਹੋਏ ਗੰਭੀਰ ਜ਼ਖਮੀ। ਪੀਐਮ ਮੋਦੀ ਦੀ ਮੰਤਰੀਆਂ ਨੂੰ ਹਦਾਇਤ, ਭਾਰਤ ਵਰਸਸ ਇੰਡੀਆ ਵਿਵਾਦ ਤੇ ਨਾ ਬੋਲੋ, ਸਨਾਤਨ ਤੇ ਸਹੀ ਤਰੀਕੇ ਨਾਲ ਦਿਓ ਜਵਾਬ। ਭਾਰਤ ਦਾ ਪਹਿਲਾ ਯੂਪੀਆਈ ਏਟੀਐਮ ਹੋਇਆ ਲਾਂਚ, ਡੈਬਿਟ ਕਾਰਡ ਦੀ ਲੋੜ ਨਹੀਂ, ਕਿਊ ਆਰ ਕੋਡ ਸਕੈਨ ਕਰੋ ਤੇ ਕਢਵਾਓ ਪੈਸੇ। ਪੈਕੇਟ 'ਚੋਂ ਇੱਕ ਬਿਸਕੁਟ ਘੱਟ ਹੋਣਾ ਆਈਟੀਸੀ ਨੂੰ ਪਿਆ ਮਹਿੰਗਾ, ਹੁਣ ਗਾਹਕ ਨੂੰ ਦੇਣਾ ਪਵੇਗਾ ਇੱਕ ਲੱਖ ਰੁਪਏ ਦਾ ਮੁਆਵਜ਼ਾ। ਕੋਰਟ ਨੇ ਕੰਪਨੀ ਨੂੰ ਇੱਕ ਲੱਖ ਰੁਪਏ ਦਾ ਜੁਰਮਾਨਾ ਦੇਣ ਦੇ ਦਿੱਤੇ ਹੁਕਮ। ਵਿਸ਼ਵ ਕੱਪ ਦੀਆਂ ਚਾਰ ਲੱਖ ਟਿਕਟਾਂ ਰਿਲੀਜ਼ ਕਰੇਗਾ ਬੀਸੀਸੀਆਈ, ਫੈਨਸ ਦੀ ਨਾਰਾਜ਼ਗੀ ਮਗਰੋਂ ਲਿਆ ਫੈਸਲਾ। ਭਾਰਤ ਲਈ ਮਾਣ ਵਾਲੀ ਗੱਲ, ਕੈਨੇਡਾ ਦੇ ਓਨਟਾਰੀਓ 'ਚ Punjab ਮੂਲ ਦੇ ਤਿੰਨ ਨੇਤਾ ਬਣੇ ਮੰਤਰੀ, ਨਾਗਰਿਕਤਾ ਮਾਮਲਿਆਂ ਨੂੰ ਦੇਖਣਗੇ ਪਰਮ ਗਿੱਲ। ਅਮਰੀਕੀ ਰਾਸ਼ਟਰਪਤੀ ਬਾਈਡਨ ਭਲਕੇ ਆਉਣਗੇ ਭਾਰਤ, ਚਲੇਗਾ ਸੱਠ ਗੱਡੀਆਂ ਦਾ ਸਭ ਤੋਂ ਵੱਡਾ ਕਾਫਲਾ, ਤਿੰਨ ਦਿਨ ਦੇ ਦੌਰੇ ਤੇ ਰਹਿਣਗੇ ਭਾਰਤ। ਪਾਕਿਸਤਾਨ ਦੇ ਖੈਬਰ ਪਖਤੂਨਖਵਾ 'ਚ ਸੁਰੱਖਿਆ ਬਲਾਂ ਤੇ ਅੱਤਵਾਦੀਆਂ ਵਿਚਾਲੇ ਮੁਕਾਬਲਾ, ਚਾਰ ਜਵਾਨਾਂ ਸਮੇਤ ਬਾਰਾਂ ਅੱਤਵਾਦੀ ਹੋਏ ਢੇਰ।
ਇਸ ਨੂੰ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ SMZ news.